ਜੈਸੇ ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਉਹਨਾਂ ਵੱਲੋਂ ਲਗਾਤਾਰ ਦਾਅਵੇ ਕੀਤੇ ਜਾ ਰਹੇ ਸੀ ਵੀ ਅਸੀਂ ਸਿਹਤ ਸਹੂਲਤਾਂ ਤੇ ਐਜੂਕੇਸ਼ਨ ਨੂੰ ਬਹੁਤ ਸੁਧਾਰ ਲਿਆਵਾਂਗੇ। ਪਰ ਜੇ ਸਿਹਤ ਸਹੂਲਤਾਂ ਦੀ ਗੱਲ ਕਰੀਏ ਤਾਂ ਸਿਵਾਏ ਆਮ ਆਦਮੀ ਕਲੀਨਿਕ ਖੋਲ੍ਹਣ ਤੋਂ ਇਲਾਵਾ ਹੋਰ ਜਿਹੜੇ ਪੁਰਾਣੇ ਹਸਪੀਟਲ ਸੀ, ਉਹਨਾਂ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ। ਉੱਥੇ ਸਟਾਫ ਨਹੀਂ ਪੂਰਾ ਕੀਤਾ ਗਿਆ, ਉਹਨਾਂ ਦੀਆਂ ਬਿਲਡਿੰਗਾਂ ਖਸਤਾ ਹੋ ਗਈਆਂ। ਤੁਸੀਂ ਆਹ ਤਸਵੀਰਾਂ ਵੇਖ ਸਕਦੇ ਹੋ ਰੋਡੇ ਪਿੰਡ ਦੀਆਂ। ਰੋਡੇ ਪਿੰਡ ਦੇ ਵਿੱਚ ਜਿਹੜਾ ਸਬ ਹਸਪੀਟਲ ਜਿਹੜਾ ਬਣਿਆ, ਠੱਠੀ ਭਾਈ ਨਾਲ ਜੁੜਿਆ ਹੋਇਆ, ਉਹਦੀਆਂ ਤਸਵੀਰਾਂ ਵੇਖ ਰਹੇ ਹੋ, ਜਿਹੜੇ ਬੜੀ ਵੱਡੀ ਖਸਤਾ ਹਾਲਤ ਦੇ ਵਿੱਚ ਇਹ ਬਿਲਡਿੰਗ ਜਿਹੜੀ ਹੈਗੀ ਹੈ, ਬੜੇ ਲੰਬੇ ਸਮੇਂ ਤੋਂ ਬਿਲਡਿੰਗ ਰੋਡੇ ਪਿੰਡ 'ਚ ਬਣੀ ਹੋਈ ਹੈ। ਤੇ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀਗੀ ਤੇ ਜਿਹੜੇ ਇਸ ਹਲਕੇ ਦੇ ਵਿਧਾਇਕ ਸਾਹਿਬ ਆ, ਉਹਨਾਂ ਵੱਲੋਂ ਦਾਅਵਾ ਕੀਤਾ ਗਿਆ ਸੀ ਵੀ ਅਸੀਂ ਇਸ ਬਿਲਡਿੰਗ ਨੂੰ ਸੁਧਾਰਨ ਵਾਸਤੇ ਪੈਸੇ ਦੇਵਾਂਗੇ। ਤੇ ਤੁਸੀਂ ਇਹ ਤਸਵੀਰਾਂ ਵੇਖੋ, ਜਿਹੜੀ ਇਸ ਟਾਈਮ ਜਿਹੜੀ ਬਿਲਡਿੰਗ ਦੀ ਬੀਤੇ ਦਿਨ ਦੇ ਵਿੱਚ ਜਿਹੜੀ ਇਹਦੀ ਛੱਤ ਦੇ ਜਿਹੜੇ ਖਲੇਪੜ ਡਿੱਗ ਕੇ, ਜਿੱਥੇ ਸਟਾਫ, ਜਿੱਥੇ ਡਾਕਟਰ ਕਹਿ ਸਕਦੇ ਆ ਬੈਠੇ ਸੀਗੇ, ਇੰਚਾਰਜ ਬੈਠੇ ਸੀਗੇ, ਉਹਨਾਂ ਦੇ ਬਿਲਕੁਲ ਟੇਬਲ ਦੇ ਉੱਪਰ ਆ ਕੇ ਡਿੱਗਦੇ ਆ। ਤੇ ਤੁਹਾਨੂੰ ਟੇਬਲ ਦੀਆਂ ਤਸਵੀਰਾਂ ਤੁਹਾਨੂੰ ਵਿਖਾਵਾਂਗੇ। ਇੱਕ ਵਾਰ ਤੁਸੀਂ ਤਸਵੀਰਾਂ ਉਹ ਵੇਖੋ ਜਿੱਥੇ ਮਲਬਾ ਆ ਕੇ ਡਿੱਗਦਾ, ਕਿੱਥੇ ਬੈਠੇ ਆ ਉੱਥੇ ਮਲਬਾ ਵੀ ਸਾਹਮਣੇ ਦਿਸਦਾ ਪਿਆ ਤੁਹਾਨੂੰ, ਇੱਥੇ ਮਲਬਾ ਆ ਕੇ ਡਿੱਗਦਾ ਹੈਗਾ ਤੇ ਵਾਲ-ਵਾਲ ਜਿਹੜੇ ਉਹ ਬਚੇ ਹੈਗੇ। ਤੇ ਟੇਬਲ ਤੁਸੀਂ ਦੇਖ ਸਕਦੇ ਹੋ, ਟੇਬਲ ਵੀ ਟੁੱਟਿਆ ਜਦੋਂ ਉੱਤੇ ਆ ਕੇ ਡਿੱਗਿਆ। ਤੇ ਸਾਰੇ ਆਹ ਦਰਵਾਜ਼ੇ ਜਿਹੜੇ ਤੁਸੀਂ ਦੇਖ ਸਕਦੇ ਹੋ ਗਲੇ ਪਏ ਹੈਗੇ ਆ। ਹਸਪੀਟਲ ਦੀ ਹਾਲਤ ਇੰਨੀ ਖਸਤਾ ਹੈਗੀ ਹੈ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਦਾਅਵੇ ਕੀਤੇ ਜਾ ਰਹੇ, ਲਗਾਤਾਰ ਉਹਨਾਂ ਦੀ ਫੂਕ ਨਿਕਲਦੀ ਨਜ਼ਰ ਆ ਰਹੀ ਹੈ। ਇਹ ਰੋਡੇ ਪਿੰਡ ਜਿਹੜਾ ਇਸ ਹਲਕੇ ਦਾ ਬਹੁਤ ਵੱਡਾ ਪਿੰਡ ਹੈਗਾ, ਜਿੱਥੇ ਇਹ ਹਸਪੀਟਲ ਬਣਿਆ ਹੋਇਆ ਤੇ ਲਗਾਤਾਰ ਇਹਨੂੰ ਇਗਨੋਰ ਕੀਤਾ ਜਾ ਰਿਹਾ। ਸਿਰਫ ਤੇ ਸਿਰਫ ਇੱਕ ਗੱਲਾਂ ਹੀ ਕੀਤੀਆਂ ਜਾ ਰਹੀਆਂ, ਪਰ ਕੀਤਾ ਕੁਝ ਨਹੀਂ। ਪਰ ਇਸ ਹਸਪੀਟਲ ਦੇ ਵਿੱਚ ਜੋ ਰਿਕਾਰਡ ਪਿਆ ਜਾਂ ਕੋਈ ਸਮਾਨ ਪਿਆ ਹੈਗਾ, ਉਹ ਚੋਰਾਂ ਵੱਲੋਂ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਬਾਰੀਆਂ ਸ਼ੀਸ਼ੇ ਭੰਨੇ ਜਾਂਦੇ ਹੈਗੇ ਆ, ਜੋ ਕੋਈ ਮਾੜੇ ਮੋਟੇ ਹੈਗੇ ਆ, ਪਰ ਛੱਤ ਤੁਸੀਂ ਤੁਹਾਡੇ ਸਾਹਮਣੇ ਇਹ ਡਿੱਗਦੀ ਨਜ਼ਰ ਆ ਰਹੀ ਹੈ। ਤੇ ਫਿਲਹਾਲ ਸਟਾਫ ਹਜੇ ਵੀ ਉੱਥੇ ਹੀ ਬੈਠਣ ਲਈ ਮਜਬੂਰ ਹੈਗਾ, ਕਿਉਂਕਿ ਉਹਨਾਂ ਕੋਲੇ ਜਗ੍ਹਾ ਹੋਰ ਪਾਸੇ ਬੈਠਣ ਨੂੰ ਨਹੀਂ ਗੀ। ਉਹ ਆਪਣੀਆਂ ਕੁਰਸੀਆਂ ਲਾ ਕੇ ਉੱਥੇ ਬੈਠਦੇ ਆ। ਤੇ ਪਰ ਜਿਹੜੀਆਂ ਛੱਤਾਂ ਇਸ ਟਾਈਮ ਬਿਲਕੁਲ ਡਿੱਗੂ ਡੁੱਗੂ ਕਰਦੀਆਂ ਪਈਆਂ, ਜਿਹੜਾ ਉੱਥੋਂ ਦਾ ਜਿਹੜਾ ਕਬਾੜ ਸਾਰਾ ਹਸਪੀਟਲ ਬਣ ਗਿਆ ਹੈਗਾ। ਤੇ ਆ ਤੁਸੀਂ ਟੇਬਲ ਦੇਖ ਸਕਦੇ ਹੋ, ਜਿਹੜਾ ਸਾਜੋ ਸਮਾਨ ਵਰਤਿਆ ਜਾਂਦਾ ਹੈਗਾ, ਮੰਜੇ ਦੇਖ ਸਕਦੇ ਹੋ, ਹੋਰ ਕਈ ਸਮਾਨ ਹੈਗਾ। ਤੇ ਤੁਸੀਂ ਆਹ ਦੇਖਦੇ ਜਾਓ, ਕਿਉਂਕਿ ਇਹ ਹਮੇਸ਼ਾ ਆਮ ਆਦਮੀ ਪਾਰਟੀ ਦੇ ਜਿਹੜੇ ਲੋਕ ਹੈਗੇ ਆ, ਉਹ ਦਾਅਵੇ ਕਰਦੇ ਨਾ ਥੱਕਦੇ ਨਹੀਂਗੇ, ਕਹਿੰਦੇ ਵੀ ਅਸੀਂ ਸਿਹਤ ਸਹੂਲਤਾਂ ਬਹੁਤ ਵਧੀਆ ਬਣਾਤੀਆਂ। ਪਰ ਰੋਡੇ ਪਿੰਡ ਦੀ ਤਸਵੀਰ ਕੁਝ ਹੋਰ ਹੀ ਬਿਆਨ ਕਰਦੀ ਨਜ਼ਰ ਆ ਰਹੀ ਹੈ। ਤੇ ਛੱਤਾਂ ਡਿੱਗਦੀਆਂ ਪਈਆਂ ਹੈਗੀਆਂ, ਸਾਰਾ ਜਿਹੜਾ ਸਿਸਟਮ ਆ ਖਰਾਬ ਹੋ ਗਿਆ, ਸਾਰੇ ਏਰੀਏ ਦੇ ਵਿੱਚ ਉੱਥੇ ਘਾਹ ਹੋ ਗਿਆ ਵਾ, ਦਰਖਤ ਹੋ ਗਿਆ ਤੇ ਬਿਲਡਿੰਗ ਡਿੱਗੂ ਡਿੱਗੂ ਕਰਦੀ ਪਈ ਹੈ। ਜਿਹੜਾ ਸਟਾਫ ਵਿਚਾਰਾ ਉੱਥੇ ਬੈਠਣ ਲਈ ਮਜਬੂਰ ਹੈਗਾ। ਤੇ ਆ ਵਿਚਾਰੀਆਂ ਜਿਹੜੀਆਂ ਆਸ਼ਾ ਵਰਕਰਾਂ ਹੈਗੀਆਂ, ਉਹ ਦਿਖਾ ਰਹੀਆਂ ਵੀ ਇੱਥੇ ਇੱਥੇ ਆਹ ਕੁਛ ਹੈਗਾ। ਛੱਤ ਤੁਹਾਡੇ ਸਾਹਮਣੇ ਡਿੱਗਦੀ ਪਈ ਹੈ, ਉਹ ਸਰੀਏ ਦਿਸਦੇ ਪਏ ਹੈਗੇ ਆ। ਤੇ ਜਿੱਥੇ ਬੈਠ ਕੇ ਉਹਨਾਂ ਨੇ ਡਿਊਟੀ ਦੇਣੀ ਹੈਗੀ ਆ ਤੇ ਉੱਥੋਂ ਛੱਤ ਦੇ ਖਲੇਪੜ ਲਗਾਤਾਰ ਡਿੱਗਦੇ ਆ। ਬੀਤੇ ਦਿਨ ਦੇ ਵਿੱਚ ਜਦੋਂ ਇਹ ਸਾਰੀ ਘਟਨਾ ਵਾਪਰੀ ਹੈ ਤੇ ਉਹ ਵਾਲ-ਵਾਲ ਬਚੇ ਹੈਗੇ ਆ। ਤੇ ਤੁਸੀਂ ਤਸਵੀਰਾਂ ਵੇਖ ਲਓ ਸਾਰੀਆਂ, ਆਹ ਸਮਾਨ ਪਿਆ, ਛਿੰਕ ਵੇਖ ਲਓ, ਛਿੰਕ ਦਾ ਕੀ ਹਾਲ ਹੈਗਾ। ਤੇ ਦੇਖੋ ਸਾਡੀ ਸਰਕਾਰ ਜਿਹੜੀ ਇੱਥੋਂ ਦੀ ਕਿਸ ਤਰ੍ਹਾਂ ਦੇ ਦਾਅਵੇ ਕਰਦੀ ਹੈ ਵੀ ਅਸੀਂ ਬੜੀਆਂ ਸਿਹਤ ਸਹੂਲਤਾਂ ਬਹੁਤ ਵਧੀਆ ਕਰਤੀਆਂ ਜੀ। ਤੇ ਪਰ ਰੋਡੇ ਪਿੰਡ ਦੇ ਹਾਲਾਤ ਕੁਝ ਹੋਰ ਨਜ਼ਰ ਆ ਰਹੇ ਆ। ਰੋਡੇ ਪਿੰਡ ਦੇ ਲੋਕ ਤਾਂ ਹੋਰ ਹੀ ਬੜਾ ਕੁਝ ਕਹਿ ਰਹੇ ਆ, ਕਹਿੰਦੇ ਵੀ ਜਿੱਥੇ ਸੀਵਰੇਜ ਬਣਿਆ ਉੱਥੇ ਕੈਂਸਰ ਦੀਆਂ ਬਿਮਾਰੀਆਂ ਵੀ ਵਧਣੀਆਂ ਸ਼ੁਰੂ ਹੋ ਗਈਆਂ ਤੇ ਇਹ ਵੀ ਪਤਾ ਲੱਗਾ ਵੀ ਜਿਹੜਾ ਕੈਂਸਰ ਦਾ ਅੰਕੜਾ ਰੋਡੇ ਪਿੰਡ 'ਚ ਵਧਣਾ ਸ਼ੁਰੂ ਹੋ ਗਿਆ ਤੇ ਪਰ ਹਸਪੀਟਲ ਦੀ ਹਾਲਤ ਆ ਹੱਦ ਤੋਂ ਵੱਧ ਬੱਤਰ ਹੋ ਚੁੱਕੀ ਹੈ, ਜਿਹਦੀਆਂ ਤਸਵੀਰਾਂ ਤੁਸੀਂ ਇਸ ਟਾਈਮ ਦੇਖ ਰਹੇ ਹੋ। ਤੇ ਇਹ ਜੇਕਰ ਸਰਕਾਰ ਦੇਖਦੀ ਹੈਗੀ ਆ ਤਾਂ ਸ਼ਾਇਦ ਧਿਆਨ ਦੇ ਦੇਵੇ, ਪਰ ਇੱਥੇ ਇਹ ਵੀ ਸੁਣਨ ਵਿੱਚ ਆਇਆ ਸੀ ਕੋਈ ਲੱਖਾਂ ਰੁਪਏ ਕੋਈ ਮਨਜ਼ੂਰ ਵੀ ਕੀਤੇ ਗਏ ਸੀ, ਪਰ ਉਹ ਮਨਜ਼ੂਰ ਹੋ ਕੇ ਕਿੱਥੇ ਗਏ, ਅਜੇ ਤੱਕ ਇੱਥੇ ਨਹੀਂ ਆਏ। ਪੰਚਾਇਤਾਂ ਵੀ ਭੰਗ ਕਰ ਦਿੱਤੀਆਂ ਗਈਆਂ ਤੇ ਪਰ ਦੱਸਦਾ ਕੋਈ ਨਹੀਂ ਕੁਛ ਕਿੱਥੇ ਗਈਆਂ। ਤੇ ਪਰ ਤਸਵੀਰਾਂ ਤੁਸੀਂ ਦੇਖ ਲਓ ਜਿਹੜੀਆਂ ਤੁਹਾਨੂੰ ਸਾਹਮਣੇ ਮੂੰਹ ਚਲਾ ਰਹੀਆਂ ਤੇ ਜਿਹੜਾ ਸਟਾਫ ਆ ਮਸਾਂ ਬਚਿਆ ਹੈਗਾ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਰ ਤੁਸੀਂ ਇੱਕ ਵਾਰ ਜਿਹੜੀ ਸਰਕਾਰ ਦਾਅਵੇ ਕਰਦੀ ਹੈ ਉਹਦੇ ਜਿਹੜੇ ਫੂਕ ਨਿਕਲਦੀ ਹੈ ਹਮੇਸ਼ਾ, ਉਹ ਜ਼ਰੂਰ ਤੁਸੀਂ ਦੇਖ ਲਓ, ਕਿਉਂਕਿ ਇਹ ਜਿਹੜੇ ਦਾਅਵੇ ਕਰਨ ਨਾਲ ਕੋਈ ਗੱਲ ਨਹੀਂ ਬਣਦੀ ਗੀ, ਕਿਉਂਕਿ ਹਕੀਕੀ ਦੇ ਵਿੱਚ ਕੰਮ ਕਰਨੇ ਪੈਂਦੇ ਹੈਗੇ ਆ। ਤੇ ਜਿਹੜੇ ਇਸ ਟਾਈਮ ਤੁਸੀਂ ਇਹ ਤਸਵੀਰਾਂ ਰੋਡੇ ਪਿੰਡ ਦੀਆਂ ਦੇਖ ਰਹੇ ਹੋ, ਰੋਡੇ ਪਿੰਡ ਬਾਦਲਪਤੀ ਦੇ ਵਿੱਚ ਰਾਜਣ ਨੇ ਰੋਡ ਦੇ ਬਿਲਕੁਲ ਕਾਰਨਰ ਦੇ ਉੱਤੇ ਇਹ ਹਸਪੀਟਲ ਬਣਿਆ ਹੋਇਆ। ਜੇ ਅਗਰ ਕੋਈ ਹੋਰ ਵੀ ਦੇਖਣਾ ਚਾਹਵੇ, ਜਦੋਂ ਮਰਜ਼ੀ ਜਾ ਕੇ ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ ਜਿਹੜੇ ਹਾਲਾਤ ਹਸਪੀਟਲ ਦੇ। ਤੇ ਆਪਾਂ ਸਟਾਫ ਨਾਲ ਗੱਲਬਾਤ ਕਰਦੇ ਹਾਂ, ਉਹ ਕੱਲ੍ਹ ਵਾਲੇ ਬੀਤੇ ਕਿਵੇਂ ਬਚੇ। ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਨਵਜੋਤ ਕੌਰ ਹੈ ਜੀ।
ਮੈਡਮ, ਜਿਹੜੀ ਆਹ ਪਤਾ ਲੱਗਾ ਜਿਹੜੀ ਵੀ ਆਹ ਛੱਤ ਡਿੱਗੀ ਹੈਗੀ ਹੈ, ਕਦੋਂ ਦੀ ਗੱਲ?
ਹਾਂਜੀ, ਇਹ ਸਰ ਕੱਲ ਸਾਡਾ EPI session ਚੱਲ ਰਿਹਾ ਸੀ ਜੀ, ਜਿਹੜਾ ਟੀਕਾਕਰਨ ਸੈਸ਼ਨ ਅਸੀਂ ਬੁੱਧਵਾਰ ਵਾਲੇ ਦਿਨ ਕਰਦੇ ਹਾਂ ਜੀ। ਉਸ ਟਾਈਮ ਅਸੀਂ ਟੀਕਾਕਰਨ ਕਰ ਰਹੇ ਸੀ ਜਦੋਂ ਉੱਪਰੋਂ ਇਹ ਛੱਤ ਡਿੱਗੀ ਹੈ ਜੀ। ਔਰ ਮਤਲਬ ਬੜੀ ਮੁਸ਼ਕਲ ਨਾਲ ਅਸੀਂ ਸਾਰੇ ਜਣੇ ਬਚੇ ਹਾਂ ਔਰ ਬੱਚਾ ਤੇ ਮਾਂ ਜਿਹੜੀ ਇੱਥੇ ਟੀਕਾ ਲਵਾ ਰਹੀ ਸੀ ਉਹ ਵੀ ਬੜੀ ਮੁਸ਼ਕਲ ਨਾਲ ਬਚੇ ਹੈਗੇ ਆ ਜੀ। ਔਰ ਇਹ ਟੇਬਲ ਟੁੱਟ ਚੁੱਕਿਆ ਹੈਗਾ। ਹੋਰ ਵੀ ਸਾਡਾ ਇਸ ਤੋਂ ਪਹਿਲਾਂ ਵੀ ਜਦੋਂ ਛੱਤ ਡਿੱਗਦੀ ਹੈਗੀ ਹੈ ਜੀ, ਕਾਫੀ ਸਮਾਨ ਸਾਡਾ ਖਰਾਬ ਹੋ ਚੁੱਕਿਆ। ਅਸੀਂ ਵਾਰ-ਵਾਰ ਮਤਲਬ ਸਰਕਾਰ ਦੇ ਜਿਹੜੇ ਨੁਮਾਇੰਦੇ MLA ਸਾਹਿਬ ਨੂੰ ਵੀ ਸਾਰੇ ਮਿਲ ਕੇ ਆਏ ਹਾਂ ਔਰ ਹੁਣ ਤੋਂ ਮਤਲਬ ਤਕਰੀਬਨ 1.5 ਪੌਣੇ 2 ਸਾਲ ਪਹਿਲਾਂ ਵੀ ਅਸੀਂ ਉਹਨਾਂ ਦੇ ਧਿਆਨ ਦੇ ਵਿੱਚ ਸਾਰੀ ਗੱਲ ਲਿਆਂਦੀ ਸੀ। ਅਸੀਂ ਉਹਨਾਂ ਨੂੰ ਕਿਹਾ ਸੀ ਵੀ ਇੱਕ ਵਾਰ ਤੁਸੀਂ ਵਿਜ਼ਿਟ ਕਰਕੇ ਆਓ, ਹਸਪੀਟਲ ਦੇਖ ਕੇ ਆਓ ਵੀ ਕਿੰਨੀ ਅਸੀਂ ਮਤਲਬ ਬੁਰੇ ਹਾਲਾਤਾਂ ਦੇ ਵਿੱਚ ਉੱਥੇ ਡਿਊਟੀਆਂ ਕਰ ਰਹੇ ਹੈਗੇ ਔਰ ਸਾਡੀ ਕੋਈ ਜਾਨ ਮਾਲ ਦੀ ਰਾਖੀ ਨਹੀਂ ਹੈਗੀ। ਅਸੀਂ ਵੀ ਆਪਣੇ ਬੱਚਿਆਂ ਨੂੰ ਛੱਡ ਕੇ ਆਉਂਦੇ ਹਾਂ ਜੀ। ਇੱਥੇ ਅਸੀਂ ਸਿਹਤ ਸੇਵਾਵਾਂ ਦਿੰਦੇ ਹਾਂ। ਅਸੀਂ ਕਦੇ ਟਾਈਮ ਦਾ ਵੀ ਨਹੀਂ ਦੇਖਿਆ ਸੀ। ਇੱਥੇ 3 ਵਜੇ ਤੱਕ, 4 ਵਜੇ ਤੱਕ ਵੀ ਅਸੀਂ ਬੈਠ ਕੇ ਇੱਥੇ ਮਤਲਬ ਆਪਣੀ ਡਿਊਟੀ ਕਰਦੇ ਹਾਂ। 2 ਵਜੇ ਤੱਕ ਸਾਡਾ ਟਾਈਮ, ਅਸੀਂ 4 ਵਜੇ ਤੱਕ ਵੀ ਬੈਠ ਕੇ ਕਰਦੇ ਹਾਂ। ਇਸ ਤੋਂ ਪਹਿਲਾਂ JE ਸਾਹਿਬ ਸੀਗੇ, ਸਾਨੂੰ ਬਾਰ-ਬਾਰ ਮਤਲਬ ਇੱਥੋਂ ਦੇ ਸਾਡੇ ਅੰਕਲ ਸੀਗੇ, ਕੈਸ਼ੀਅਰ ਅੰਕਲ ਰਿਟਾਇਰਡ ਨੇ ਜਿਹੜੇ, ਉਹਨਾਂ ਨੇ ਵੀ ਗੱਲ ਕੀਤੀ ਉਹਨਾਂ ਦੇ ਨਾਲ ਔਰ ਉਹ MLA ਸਾਹਿਬ ਨਾਲ ਵੀ ਗੱਲ ਕੀਤੀ। ਉਹ ਕਹਿੰਦੇ ਵੀ ਮੇਰੇ PA ਨਾਲ ਗੱਲ ਕਰੋ। PA ਸਾਹਿਬ ਨਾਲ ਗੱਲ ਕੀਤੀ ਤਾਂ ਉਹ ਕਹਿੰਦੇ ਕਿ ਤੁਸੀਂ JE ਸਾਹਿਬ ਨਾਲ ਗੱਲ ਕਰੋ। ਉਹ ਕਹਿੰਦੇ 10 ਲੱਖ ਰੁਪਇਆ ਗ੍ਰਾਂਟ ਜਿਹੜਾ ਜਾਰੀ ਹੋ ਚੁੱਕੀ ਹੈ ਇੱਥੋਂ, ਪਰ ਸਾਨੂੰ ਨਹੀਂ ਪਤਾ ਜੀ ਗ੍ਰਾਂਟ ਜਾਰੀ ਹੈ ਜਾਂ ਨਹੀਂ ਹੈ, ਪਰ ਸਾਡੀ ਮਤਲਬ ਸੇਫਟੀ ਲਈ ਕੋਈ ਉਪਰਾਲਾ ਕੀਤਾ ਜਾਵੇ ਜੀ, ਤਾਂ ਕਿ ਅਸੀਂ ਸੇਫ ਆਪਣੀ ਡਿਊਟੀ ਕਰ ਸਕੀਏ ਔਰ ਕਮਿਊਨਿਟੀ ਵੀ ਸੇਫ ਰਹੇ ਇਸ ਚੀਜ਼ ਨਾਲ, ਜਿਹੜੇ ਵੀ ਦਵਾਈ ਲੈਣ ਵਾਸਤੇ ਆਉਂਦੇ ਆ।
ਤੁਸੀਂ MLA ਸਾਹਿਬ ਨੂੰ ਤੁਸੀਂ ਖੁਦ ਮਿਲੇ ਸੀਗੇ ਜਾਂ ਕੋਈ ਹੋਰ ਮਿਲੇ ਸੀ?
ਇਹ ਜੀ ਸਾਡੇ CHO madam ਜਿਹੜੇ ਹੁਣ ਇਸ ਵਕਤ ਮੈਟਰਨਿਟੀ ਲੀਵ ਤੇ ਚੱਲ ਰਹੇ ਨੇ, ਉਹ ਗਏ ਸੀ ਔਰ ਨਾਲ ਆਸ਼ਾ ਵਰਕਰ ਗਈਆਂ ਸੀ। ਮੈਂ ਉਸ ਦਿਨ ਟ੍ਰੇਨਿੰਗ ਤੇ ਸੀ। ਹਾਂਜੀ।
ਉਹ ਹੋਰ ਕੌਣ ਗਏ? ਤੁਸੀਂ ਗਏ ਸੀ? ਕੀ ਨਾਂ ਤੁਹਾਡਾ?
ਵਰਿੰਦਰ ਕੌਰ ਜੀ।
ਤੁਸੀਂ ਕਿਹਨੂੰ ਮਿਲੇ ਸੀ ਜਾ ਕੇ?
ਹਾਂਜੀ, ਅਸੀਂ MLA ਸਾਹਿਬ ਨੂੰ ਮਿਲੇ ਸੀਗੇ ਜਾ ਕੇ। ਅਸੀਂ ਉਹਨਾਂ ਨੂੰ ਸਾਰਿਆਂ ਨੇ ਦੱਸਿਆ ਸੀਗਾ ਵੀ ਸਾਡੇ ਹਸਪੀਟਲ ਦੀ ਜਿਹੜੀ ਹਾਲਤ ਆ ਬਹੁਤ ਮਾੜੀ ਆ, ਵੀ ਤੁਸੀਂ ਆ ਕੇ ਸਾਡਾ ਹਸਪੀਟਲ ਦੇਖੋ ਇੱਕ ਵਾਰ। ਉਹਨਾਂ ਨੇ ਯਕੀਨ ਦਿਵਾਇਆ ਸੀਗਾ ਕਿ ਵੀ ਤੁਹਾਡੇ ਹਸਪੀਟਲ ਵਾਸਤੇ 10 ਲੱਖ ਰੁਪਈਆ ਜਿਹੜਾ ਪਾਸ ਹੋ ਚੁੱਕਿਆ ਹੈ। ਪਰ ਸਾਨੂੰ ਸਾਲ ਹੋ ਗਿਆ ਤਕਰੀਬਨ ਦੇਖਦਿਆਂ ਨੂੰ, ਸੁਣਦਿਆਂ ਨੂੰ ਵੀ ਜਿਹੜਾ ਉਹ 10 ਲੱਖ ਰੁਪਈਆ ਹੈ ਉਹ ਹੈਗਾ ਏ, ਪਰ ਉਹ ਹੈਗਾ ਕਿੱਥੇ ਆ ਸਾਨੂੰ ਨਹੀਂ ਪਤਾ ਗਾ। ਜਿੱਦਣ ਅਸੀਂ ਮਰ ਗਏ ਥੱਲੇ ਆ ਕੇ, ਉਹ 10 ਲੱਖ ਰੁਪਈਆ ਉੱਦਣ ਆਊਗਾ ਸਾਡੇ ਸਰਪੰਚਾਂ ਕੋਲੇ? ਉਦੋਂ ਪਹਿਲਾਂ ਉਹ 10 ਲੱਖ ਰੁਪਈਆ ਆਵੇ ਤੇ ਸਾਡੀ ਜਿਹੜੀ ਛੱਤ ਆ ਉਹ ਹਸਪੀਟਲ ਦੀ ਬਦਲੀ ਜਾਵੇ। ਜੇ ਨੁਕਸਾਨ ਕਰਵਾ ਕੇ ਕੰਮ ਕੀਤਾ ਤਾਂ ਫਿਰ ਕੀ ਕੀਤਾ? ਹੁਣ ਅਸੀਂ ਬਾਰ-ਬਾਰ ਅਪੀਲ ਕਰਦੇ ਹਾਂ, ਸਾਰੇ ਪਿੰਡ ਦੇ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਤੁਸੀਂ ਆਓ ਹਸਪੀਟਲ ਦੇਖੋ। ਇੱਥੇ ਆ ਕੇ ਸਾਰੇ ਸਾਨੂੰ ਐਂ ਕਹਿ ਜਾਂਦੇ ਆ ਵੀ ਹਾਂ ਹਸਪੀਟਲ ਬਹੁਤ ਮਾੜਾ, ਇਹਦੀ ਛੱਤ ਬਦਲਣ ਵਾਲੀ ਆ, ਪਰ ਕੋਈ ਧਿਆਨ ਨਹੀਂ ਦਿੰਦਾ ਸਾਡੇ ਵੱਲ। ਸਾਡੇ ਵੀ ਛੋਟੇ ਛੋਟੇ ਬੱਚੇ ਆ, ਜੇ ਸਾਨੂੰ ਕੁਛ ਹੁੰਦਾ ਏ, ਜੇ ਸਾਡੇ ਸਿਰ 'ਚ ਕੁਛ ਕੱਲ੍ਹ ਵੱਜ ਜਾਂਦਾ, ਜੇ ਅਸੀਂ ਬੈਠੇ ਹੁੰਦੇ ਤਾਂ ਸਾਡੇ ਬੱਚਿਆਂ ਦਾ ਤੇ ਸਾਡਾ ਕੌਣ ਬਾਲੀ ਵਾਰਸ ਆ? ਥੋੜ੍ਹੀਆਂ ਥੋੜ੍ਹੀਆਂ ਤਨਖਾਹਾਂ 'ਤੇ ਅਸੀਂ ਸਾਰੀ ਦਿਹਾੜੀ ਕੰਮ ਕਰਦੇ ਹਾਂ, ਪਰ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ, ਪਿੰਡ ਦੇ ਲੋਕਾਂ ਨੂੰ ਵੀ, ਜਿਹੜੇ ਮੋਹਤਬਾਰ ਲੋਕ ਆ ਉਹਨਾਂ ਨੂੰ ਵੀ ਧਿਆਨ ਦੇਣਾ ਚਾਹੀਦਾ। ਸਾਡੀ ਸਾਰਿਆਂ ਨੂੰ ਅਪੀਲ ਆ ਵੀ ਸਾਡੇ ਹਸਪੀਟਲ ਵੱਲ ਧਿਆਨ ਦਿਓ ਤੇ ਇਹਦੀ ਛੱਤ ਬਦਲੋ ਤੇ ਸਾਨੂੰ ਧਿਆਨ ਨਾਲ ਕੰਮ ਕਰਨ।
ਔਰ ਅਸੀਂ ਇਹ ਵੀ ਜੀ ਪ੍ਰਸ਼ਾਸਨ ਨੂੰ ਵੀ ਔਰ MLA ਸਾਹਿਬ ਨੂੰ ਵੀ ਔਰ ਮੁੱਖ ਮੰਤਰੀ ਸਾਹਿਬ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਜੇਕਰ ਸਾਡਾ ਡਿਊਰਿੰਗ ਡਿਊਟੀ ਸਾਡਾ ਕੋਈ ਵੀ ਨੁਕਸਾਨ ਹੁੰਦਾ ਹੈ ਤਾਂ ਉਹ ਇਸ ਗੱਲ ਦੇ ਸ਼ਰੇਆਮ ਜ਼ਿੰਮੇਵਾਰ ਹੋਣਗੇ ਜੀ। ਸਮੂਹ ਸਟਾਫ ਵੱਲੋਂ ਹੀ ਸਾਡੀ ਅਪੀਲ ਹੈ, ਜਲਦੀ ਤੋਂ ਜਲਦੀ ਜਿਹੜਾ ਹੈਗਾ ਸਾਡੇ ਹਸਪੀਟਲ ਦਾ ਕੋਈ ਹੱਲ ਕੀਤਾ ਜਾਵੇ। ਜੇਕਰ ਕਿਸੇ ਦਾ ਵੀ ਜਾਨ ਮਾਲ ਦਾ ਕੋਈ ਨੁਕਸਾਨ ਹੁੰਦਾ ਤਾਂ ਮੁੱਖ ਮੰਤਰੀ ਸਾਹਿਬ, MLA ਸਾਹਿਬ ਮੌਜੂਦਾ, ਇਹ ਸਾਰੇ ਇਸ ਗੱਲ ਦੇ ਜ਼ਿੰਮੇਵਾਰ ਹੋਣਗੇ ਜੀ।
ਬਰਾੜ ਸਾਹਿਬ, ਜਿਹੜੀ ਹਸਪਤਾਲ ਦੀ ਹਾਲਤ ਹੈ ਨਾ, ਇੰਨੀ ਖਸਤਾ ਹੋ ਚੁੱਕੀ ਹੈ। ਵਾਰ-ਵਾਰ ਅਸੀਂ ਮਹਿਕਮੇ ਦੇ ਆਪਦੇ ਦੇ ਤੇ ਸਟਾਫ ਵੱਲੋਂ ਵੀ ਤੇ ਕੁਝ ਪਿੰਡ ਦੇ ਜਿੰਨੇ ਪਾਰਟੀ ਦੇ ਹੈਗੇ ਨੇ ਅਹੁਦੇਦਾਰ, ਉਹਨਾਂ ਨੂੰ ਕਹਿ ਚੁੱਕੇ ਹਾਂ ਤੇ ਸਟਾਫ ਵਾਲਿਆਂ ਨੂੰ ਬੁਲਾ ਕੇ ਵੀ ਦੱਸਤਾ ਵੀ ਅੱਜ ਇਹ ਆਹ ਹਾਲਾਤ ਬਣੇ ਹੋਏ ਨੇ। MLA ਸਾਹਿਬ 'ਚ ਧਿਆਨ 'ਚ ਗੱਲ ਲਿਆਂਦੀ ਹੋਈ ਹੈ, ਪਰ ਜਿਹੜੀ ਗੱਲ ਉਹ ਪੈਸਿਆਂ ਵਾਲੀ ਹੈਗੀ, 10 ਲੱਖ ਰੁਪਏ ਦਾ 2-2.5 ਸਾਲ ਤੋਂ ਸੁਣਦੇ ਆ ਰਹੇ ਹਾਂ ਕਿ ਸੰਮਤੀ ਦੇ ਪੈਸੇ ਆ। ਸੰਮਤੀ ਦੇ ਪੈਸੇ ਮੈਂ ਕਈ ਵਾਰ ਪੁੱਛਿਆ ਹੈਗਾ ਡਿਪਾਰਟਮੈਂਟ ਤੋਂ, ਉਹ ਕਹਿੰਦੇ ਹਜੇ ਕੋਈ ਸੰਮਤੀ ਦੀ ਕੋਈ ਮੀਟਿੰਗ ਨਹੀਂ ਹੋਈਗੀ, ਬੈਠ ਕੇ ਬੈਠੀ ਹੋਈ ਹੈਗੀ, ਇਸ ਕਰਕੇ ਕੋਈ ਪੈਸੇ ਦਾ ਹਜੇ ਕੋਈ ਪਤਾ ਨਹੀਂ ਗਾ। ਤੇ 10 ਲੱਖ ਰੁਪਏ ਦਾ ਵਾਰ-ਵਾਰ ਉਹ ਕਹਿ ਰਹੇ ਹੈਗੇ ਆ ਵੀ 10 ਲੱਖ ਰੁਪਏ ਪਾਇਆ ਹੋਇਆ ਤੁਹਾਡਾ ਅਸੀਂ।
ਪਰ ਜੇ ਪੈਸੇ ਉਹਨਾਂ ਨੇ ਪਾਏ ਤੇ ਕਿੱਥੇ ਗਏ, ਲੱਗੇ ਕਿਉਂ ਨਹੀਂ?
ਮੈਂ ਕੱਲ੍ਹ ਵੀ ਫੋਨ ਲਾਇਆ ਸੀਗਾ MLA ਸਾਹਿਬ ਦੇ PA ਨੂੰ, ਉਹਨਾਂ ਨੇ ਬੜੀ ਮੇਰੇ ਪਿਆਰ ਨਾਲ ਗੱਲ ਸੁਣੀ ਤੇ 5-4 ਮਿੰਟ ਮੇਰੇ ਨਾਲ ਗੱਲ ਕੀਤੀ ਹੈ। ਉਸੇ ਸੰਬੰਧ 'ਚ ਹੀ ਦੱਸਿਆ ਸੀ ਵੀ ਸਾਡੇ ਆਹ ਜੇ ਕੋਈ ਘਟਨਾ ਵਾਪਰ ਗਈ ਫਿਰ ਵੀ ਆਪਾਂ ਇੱਥੇ ਆਵਾਂਗੇ, ਪਹੁੰਚਾਂਗੇ, ਪ੍ਰਸ਼ਾਸਨ ਵੀ ਆਊਗਾ, ਸਾਰੇ ਤੁਸੀਂ ਵੀ ਆਉਂਗੇ, MLA ਸਾਹਿਬ ਵੀ ਆਉਣਗੇ, ਵੀ ਇਹ ਉਦੋਂ ਪਹਿਲਾਂ ਪਹਿਲਾਂ ਜਿਹੜੇ ਪੈਸੇ ਸਾਨੂੰ ਦੱਸਿਆ ਜਾਵੇ, ਜੇ ਸਾਨੂੰ ਨਹੀਂ ਦੇਣੇ ਪ੍ਰਬੰਧਕ ਲੱਗੇ, ਪ੍ਰਬੰਧਕਾਂ ਨੂੰ ਇਹ ਐਸਟੀਮੇਟ ਲਵਾ ਕੇ ਇਹਦਾ ਕੀਤਾ ਜਾਵੇ ਸਹੀ ਇਹਨੂੰ।
ਵੀ ਨਾਲ ਸੁਣਵਾਈ ਨਹੀਂ ਹੋਈ ਤੁਹਾਡੀ?
ਨਹੀਂ, ਕੋਈ ਸੁਣਵਾਈ ਨਹੀਂ ਹੋਈ ਬਈ।
ਮੈਂਬਰ ਸਾਹਿਬ, ਤੁਸੀਂ ਵੀ ਪੰਚਾਇਤ ਦੇ ਵਿੱਚ ਆ, ਤੁਹਾਨੂੰ ਕੁਝ ਪਤਾ ਵੀ ਤੁਸੀਂ ਵੀ ਕਿਤੇ ਨਾ ਕਿਤੇ ਸਪੋਰਟ ਕਰਦੇ ਰਹੇ ਹੈਗੇ ਆ?
ਹਾਂਜੀ ਸਰ।
ਵੀ ਇਹ ਜਿਹੜੀ ਏਡੀ ਖਸਤਾ ਹਾਲਤ ਹੈਗੀ ਹਸਪੀਟਲ ਦੀ ਤੇ ਇਹਦਾ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ ਤੇ ਵਾਲ-ਵਾਲ ਬਚਿਆ ਸਟਾਫ ਕਹਿ ਸਕਦੇ ਆ ਉਹਨਾਂ ਦੇ ਉੱਪਰ ਜਿਹੜਾ ਡਿੱਗ ਪਿਆ ਸੀਗਾ, ਕੀ ਕਹੋਗੇ?
ਜਿਹੜਾ ਇਹ ਅੱਜ ਤੋਂ ਲਗਭਗ ਬਰਾੜ ਸਾਹਿਬ ਤੁਹਾਡੀ ਡਿਬੇਟ 'ਚ ਹੀ ਸੁਣਿਆ ਸੀ ਵੀ 10 ਲੱਖ ਰੁਪਇਆ ਰੋਡੇ ਹਸਪੀਟਲ ਨੂੰ ਆਇਆ।
ਗ੍ਰਾਂਟ ਕੋਈ ਨਹੀਂ ਆਏਗੀ। ਪਿਛਲੇ ਕਾਫੀ ਸਮੇਂ ਤੋਂ, ਲੰਮੇ ਸਮੇਂ ਤੋਂ ਹੀ ਮੰਗ ਕਰਦੇ ਆ ਵੀ ਇੱਥੇ ਇਹਦਾ ਹਸਪੀਟਲ ਦਾ ਕੋਈ ਨਾ ਕੋਈ ਹੱਲ ਕੱਢਿਆ ਜਾਵੇ, ਕਿਉਂਕਿ ਜਿਹੜੇ ਹਾਲਾਤ ਆ ਤੁਸੀਂ ਵੇਖ ਲਏ, ਬਹੁਤ ਮਾੜੇ ਹਾਲਾਤ ਆ ਇੱਥੇ। ਨਾ ਬੈਠਣ ਯੋਗ ਆ ਵੀ ਇੱਥੇ ਬੈਠ ਨਹੀਂ ਸਕਦਾ ਸਟਾਫ ਜਿਨ੍ਹਾਂ ਦਾ ਬਹੁਤ ਔਖਾ। ਤੇ ਸਰਕਾਰ ਨੇ ਇੱਕ ਵਾਰੀ ਚੱਲਦੀ ਡਿਬੇਟ 'ਚ ਕਿਹਾ ਸੀ ਸਰਕਾਰ ਦੇ ਕਿਸੇ ਮਤਲਬ ਨੁਮਾਇੰਦੇ ਨੇ ਵੀ ਇੱਥੇ 10 ਲੱਖ ਰੁਪਇਆ ਕੋਈ ਪੈਸਾ ਨਹੀਂ ਹੈ ਕਿ ਸਾਨੂੰ ਪਤਾ ਲੱਗ ਜੇ ਆਇਆ, ਚਲੋ ਵਧੀਆ ਗੱਲ ਹੈ ਜੇ ਸਰਕਾਰ ਨੇ ਪਾਏ ਆ, ਮਾੜੀ ਗੱਲ ਨਹੀਂ ਹੈ।
ਨੁਮਾਇੰਦੇ ਨੇ
ਕਿੱਥੇ ਪਏ ਦੱਸ ਦੇਣ। ਉਹਦਾ ਦੀ ਅਪਰੋਚ ਕੀਤੀ ਹੈ ਐਮਐਲਏ ਸਾਹਿਬ ਖੁਦ ਭੇਜਣ ਉਹਨਾਂ ਨੂੰ, ਭਾਈ ਜਾਓ ਉੱਥੇ ਆਹ ਹਾਲਾਤ ਬਣੇ ਖੜੇ ਆ। ਕੱਲ੍ਹ ਨੂੰ ਜੇ ਕੋਈ ਦੁਰਘਟਨਾ ਵਾਪਰਦੀ ਹੈ ਬਾਅਦ ਚ ਇਹਦਾ ਹੀ ਕੋਈ ਫਾਇਦਾ ਨਹੀਂ ਇੱਥੇ।
ਹੁਣ ਕੀ ਮੰਗ ਕਰਦੇ ਆ?
ਹੁਣ ਮੰਗ ਇਹ ਕਰਦੇ ਹਾਂ ਜਲਦੀ ਤੋਂ ਜਲਦੀ ਐਮਐਲਏ ਸਾਹਿਬ ਤੇ ਪੰਜਾਬ ਸਰਕਾਰ ਇਹ ਤੇ ਧਿਆਨ ਦੇਵੇ, ਕਿਉਂਕਿ ਜਿਹੜੇ ਹਾਲਾਤ ਇੱਥੇ ਬੜੇ ਚੰਗੇ ਹਾਲਾਤ ਨਹੀਂ ਗੇ। ਇਹਦੇ ਪਹਿਲ ਦੇ ਆਧਾਰ ਤੇ ਧਿਆਨ ਦਿੱਤਾ ਜਾਵੇ। ਇੱਕ ਸਾਡੇ ਜਿਹੜਾ ਸੀਵਰੇਜ ਦਾ ਨਾਲ ਉਹ ਬਿਮਾਰੀ ਦਾ ਘਰ, ਉਹਦੇ ਵੱਲ ਵੀ ਧਿਆਨ ਦਿੱਤਾ ਜਾਵੇ। ਦੋ ਮੁੱਦੇ ਪਿੰਡ ਦੇ ਵੱਡੇ ਆ, ਦੂਸਰੇ ਕੰਮ ਤਾਂ ਚੱਲਦੇ ਰਹਿਣੇ ਆ। ਸਭ ਤੋਂ ਜ਼ਿਆਦਾ ਬਿਮਾਰ ਪਹਿਲਾਂ ਲੋਕ ਉਹਦੇ ਨਾਲ ਹੋ ਰਹੇ ਆ। ਜਿਹੜੇ ਨੇੜੇ ਦੇ ਕਰਨ ਨੂੰ ਪੁੱਛ ਕੇ ਬਾਹਲੇ ਮਾੜੇ ਹਾਲਾਤ ਆ। ਕੈਂਸਰ ਦੀ ਜੜ ਲੱਗ ਗਈ ਰੋਡੇ ਪਿੰਡ 'ਚ। ਬਹੁਤ ਕੇਸ ਹੈ ਜਿਉਂਦੇ ਇਹ ਆ, ਜੇ ਕਿਸੇ ਨੂੰ ਲੱਗਦਾ ਵੀ ਵੈਸੇ ਕਹਿ ਰਹੇ ਤਾਂ ਉਹਨੂੰ ਕਢਾ ਕੇ ਵੇਖ ਲੈਣ ਬਾਇਓਡਾਟਾ, ਉਹਦੇ ਕਿੰਨੇ ਕੈਂਸਰ ਦੇ ਕੇਸ ਆ।
ਵਾਲ ਵਾਲ ਬਚਿਆ ਸਟਾਫ ਤੇ ਸਰਕਾਰ ਕਹਿੰਦੀ ਵੀ ਅਸੀਂ ਸਿਹਤ ਸਹੂਲਤਾਂ ਬਹੁਤ ਵਧੀਆ ਕਰਤੀਆਂ ਹੈਗੀਆਂ ਤੇ ਆਮ ਆਦਮੀ ਪਾਰਟੀ ਕਲੀਨਿਕ ਵੀ ਬਣਾਤੇ ਆ, ਤੇ ਜਿਹੜੇ ਪੁਰਾਣੇ ਹਸਪੀਟਲ ਆ ਉਹ ਉੱਤੇ ਸਿਰ ਤੇ ਡਿੱਗੀ ਜਾਂਦੇ ਆ, ਕੀ ਕਹੋਗੇ?
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਬਾਈ ਜੀ, ਇਹ ਆਮ ਆਦਮੀ ਪਾਰਟੀ ਸਰਕਾਰ ਦੋ ਗੱਲਾਂ ਤੇ ਆਈ ਸੀ, ਸਿੱਖਿਆ ਤੇ ਤੇ ਸਿਹਤ ਤੇ। ਮੇਰੇ ਖਿਆਲ ਤੁਹਾਡੇ ਇੱਕ ਚੈਨਲ ਤੇ ਮੇਰੀ ਡਿਬੇਟ ਵੀ ਚੱਲਦੀ ਸੀ, ਇੱਕ ਇਹਨਾਂ ਦਾ ਬਾਘੇ ਪੁਰਾਣੇ ਦਾ ਆਗੂ ਆ, ਤੇ ਮੈਂ ਨਾਂ ਤਾਂ ਉਹਦਾ ਜਾਣਦਾ ਨਹੀਂ ਗਾ, ਮੈਂ ਉਹਦਾ ਨਾਂ ਤਾਂ ਜਾਣਦਾ ਨਹੀਂ, ਤੇ ਪਰ ਚੱਲਦੀ ਡਿਬੇਟ 'ਚ ਨਾ ਜਦੋਂ ਮੈਂ ਆਪਣੇ ਹਸਪਤਾਲ ਦੀ ਗੱਲ ਕੀਤੀ ਸੀ, ਉਹਨਾਂ ਨੇ ਨਾ ਚੱਲਦੀ ਜੀ ਐਮਐਲਏ ਸਾਹਿਬ ਨਾਲ ਫੋਨ ਤੇ ਆ ਗਿਆ ਜੀ, ਬਾਈ ਜੀ ਦਾ ਫੋਨ ਆ ਗਿਆ ਐਮਐਲਏ ਸਾਹਿਬ ਦਾ ਵੀ ਪਾਸ ਹੋ ਗਿਆ ਜੀ, ਵਧਾਈਆਂ ਦਿੱਤੀਆਂ। 6-7 ਮਹੀਨੇ ਹੋ ਗਏ ਵਧਾਈਆਂ ਦਿੱਤੀਆਂ ਨੂੰ ਵੀ ਪਾਸ ਹੋ ਗਿਆ। ਹੁਣ 2 ਮਹੀਨਿਆਂ ਬਾਅਦ ਜਦੋਂ ਦੁਬਾਰਾ ਫੇਰ ਗੱਲ ਹੋਈ ਸੀ, ਕਹਿੰਦਾ ਜੀ ਚੈੱਕ ਵੀ ਆ ਗਿਆ 10 ਲੱਖ ਦਾ। ਮੈਨੂੰ ਸਮਝ ਨਹੀਂ ਹਜੇ ਉਹ ਖਾਤਾ ਨਹੀਂ ਖੁੱਲਿਆ, ਹਜੇ ਵੀ ਉਹ 10 ਲੱਖ ਲੱਗਿਆ ਨਹੀਂਗਾ, ਤੇ ਜਾਂ ਆਪਦੇ ਨੰਬਰ ਬਣਾਉਣ ਬਾਰੇ ਹੀ ਚੱਲਦੀ ਡਿਬੇਟ ਦੇ ਵਿੱਚ ਕਹਿਤਾ ਵੀ ਮਨਜ਼ੂਰ ਵੀ ਹੋ ਗਿਆ, ਚੈੱਕ ਵੀ ਆ ਗਿਆ। ਇਹਨਾਂ ਤੋਂ ਬਾਈ ਜੀ ਹਜੇ ਤਾਂ ਕੁਦਰਤ ਦਾ, ਪ੍ਰਮਾਤਮਾ ਦਾ ਧੰਨਵਾਦ ਆ ਵੀ ਜਿਹੜੇ ਇੱਥੇ ਨੁਕਸਾਨ ਨਹੀਂ ਹੋਇਆ, ਤੇ ਜਦੋਂ ਇਹ ਨੁਕਸਾਨ ਹੋ ਜਾਂਦਾ, ਜੇ ਕੋਈ ਇੱਥੇ ਸੱਟਾਂ ਵੱਜ ਜਾਂਦੀਆਂ, ਇਹਨਾਂ ਸਿੱਖਿਆ ਮੰਤਰੀ ਨੇ, ਸਿਹਤ ਮੰਤਰੀ ਨੇ, ਬਲਵੀਰ ਸਿੰਘ ਨੇ, ਉਹਦੀ ਆ ਜਾਣਾ ਸੀ ਡਾਕਟਰ ਬਲਵੀਰ ਸਿੰਘ ਨੇ ਵੀ ਹਾਂ ਜੀ ਇੱਥੇ ਅਸੀਂ ਗਰੀਬਾਂ ਦਾ ਇਲਾਜ ਫ੍ਰੀ ਕਰਾਂਗੇ ਤੇ ਜਾਂ ਇਹਨੂੰ ਮਰਦੇ ਨੂੰ ਪੈਸੇ ਦੇ, ਪਰ ਜਿਉਂਦੇ ਤੋਂ ਹੁਣ ਕੋਈ ਨਹੀਂ ਆਇਆ। ਇਹ ਹਲਕਾ ਇੰਚਾਰਜ ਐਮਐਲਏ ਸਾਹਿਬ ਦੇ ਪੂਰਾ ਧਿਆਨ 'ਚ ਹੈ ਇਹ। ਉਹਨਾਂ ਨੇ ਉਹਦੇ ਚੱਲਦੀ ਡਿਬੇਟ 'ਚ ਵੀ ਕਿਹਾ ਵੀ ਅਸੀਂ ਪਾਸ ਵੀ ਕਰਤਾ 10 ਲੱਖ ਰੁਪਈਆ, ਚੈੱਕ ਵੀ ਦੇਤਾ, ਵੀ ਚੈੱਕ ਵੀ ਆ ਗਿਆ, ਬਸ 2-4 ਦਿਨਾਂ 'ਚ ਇੱਥੇ ਕੰਮ ਸ਼ੁਰੂ ਹੋਣਾ। ਉਸ ਗੱਲ ਨੂੰ ਵੀ 3 ਮਹੀਨੇ ਹੋ ਗਏ ਆ।
ਇਹਨਾਂ ਤੋਂ ਸਾਨੂੰ ਕੋਈ ਆਸ ਤਾਂ ਹੈ ਨਹੀਂ ਗੀ ਤੇ ਅਸੀਂ ਤਾਂ ਇਹ ਕਹਿੰਦੇ ਵੀ ਮਹਾਰਾਸ਼ਟਰ 'ਚ ਮੁੱਖ ਮੰਤਰੀ ਕਹੀ ਜਾਂਦਾ ਵੀ ਪੰਜਾਬ ਦੇ ਵਿੱਚ ਸਿਹਤ ਸਹੂਲਤਾਂ ਬਹੁਤ ਵਧੀਆ, ਰੋਡਿਆਂ ਦਾ ਸ਼ਮਸ਼ਾਨ ਮੰਨ ਲਓ ਸ਼ਮਸ਼ਾਨ ਘਾਟ ਵਾਲੇ ਹਿਸਾਬ ਹੋਏ ਪਿਆ ਵੀ ਜੇ ਛੱਤ ਡਿੱਗ ਪਈ ਤੇ ਇੱਥੇ ਕੋਈ ਘਟਨਾ ਵਾਪਰ ਗਈ ਤੇ ਕੌਣ ਜ਼ਿੰਮੇਵਾਰ ਹੈ? ਇੱਥੇ ਮਰੀਜ਼ ਨਹੀਂ ਆਉਂਦੇ ਵੀ ਹਾਂ ਵੀ ਮੰਨ ਲਓ ਵੀ ਇਹ ਨਾ ਗੱਲ ਵੀ ਅਸੀਂ ਦਵਾਈ ਲੈਣ ਜਾਈਏ ਤੇ ਉੱਤੇ ਛੱਤ ਡਿੱਗ ਪਈ। ਤੇ ਅਸੀਂ ਤਾਂ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਨੂੰ, ਦੂਜੇ ਸਟੇਟਾਂ 'ਚ ਜਾਣ ਦੀ ਬਜਾਏ ਪਿੰਡ ਰੋਡੇ ਦੇ ਵਿੱਚ ਹਸਪਤਾਲ ਦੀ ਛੱਤ ਡਿੱਗ ਪਈ ਆ, ਇਹਦਾ ਹੱਲ ਕੀਤਾ ਜਾਵੇ ਤੇ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਜਾਣ।